ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ, ਜਿਵੇਂ ਕਿ ਤੇਜ਼ਾਬ ਬਣ ਜਾਂਦਾ ਗਾ ਕਈ ਵਾਰ ਜੀ ਆਪਣੇ ਕੁਝ ਵੀ ਖਾਣ ਪੀਣ ਨਾਲ ਜਿਵੇਂ ਤੇਜ਼ਾਬ ਬਣ ਜਾਂਦਾ, ਤਾਂ ਆਪਾਂ ਨੂੰ ਖੱਟੇ ਜਿਹੇ ਡਕਾਰ ਆਉਣ ਲੱਗ ਜਾਂਦੇ ਹੈਗੇ ਤੇ ਫਿਰ ਆਪਾਂ ਨੂੰ ਮੈਡੀਸਨ ਲੈਣੀ ਪੈਂਦੀ ਹੈ, ਗੋਲੀਆਂ ਵਗੈਰਾ ਜਾਂ ਕੈਪਸੂਲ ਲੈਣੇ ਪੈਂਦੇ ਹੈਗੇ, ਮੈਡੀਕਲ ਦਵਾਈ। ਤੇਜ਼ਾਬ ਬਣਦਾ ਜੀ, ਅੱਜ ਆਪਾਂ ਇਹਦਾ ਪੱਕਾ ਹੱਲ ਲੈ ਕੇ ਆਏ ਹੈਗੇ। ਤੇ ਜੇਕਰ ਤੁਸੀਂ ਸਵੇਰੇ ਸਵੇਰੇ ਰੋਜ਼ ਇਹ ਚੀਜ਼ ਬਣਾ ਕੇ ਪੀ ਲਓਗੇ ਤਾਂ ਤੁਹਾਡੇ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਜਿਵੇਂ ਕਿ ਕਈ ਭੈਣ ਭਰਾਵਾਂ ਦੇ ਕੁਛ ਵੀ ਜਿਵੇਂ ਖਾ ਪੀ ਲੈਂਦੇ ਹੈਗੇ, ਚਾਹ ਪਾਣੀ ਪੀ ਲੈਂਦੇ ਆ ਜਾਂ ਕੁਛ ਖੱਟਾ ਮਿੱਠਾ ਖਾ ਲੈਂਦੇ ਆ, ਤਾਂ ਉਹਦੇ ਨਾਲ ਤੇਜ਼ਾਬ ਬਣ ਜਾਂਦਾ ਜੀ ਖਾਣ ਨਾਲ। ਤੇ ਆਪਾਂ ਇਹ ਸਵੇਰੇ ਸਵੇਰੇ ਇਹ ਤੁਸੀਂ ਲੱਸੀ ਕਹਿ ਲਓ, ਸਰਬਤ ਕਹਿ ਲਓ, ਦੁੱਧ ਕਹਿ ਲਓ, ਜੋ ਮਰਜ਼ੀ ਕਹਿ ਲਓ ਜੀ ਇਹਨੂੰ, ਤੇ ਇਹ ਬਣਾ ਕੇ ਤੁਸੀਂ ਪੀਣਾ ਗਾ। ਤੇ ਆਪਾਂ ਹੁਣ ਇਹ ਤੁਹਾਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ। ਜੇਕਰ ਤੁਸੀਂ ਸਵੇਰੇ ਸਵੇਰੇ ਇਹਨੂੰ ਰੋਜ਼ ਨਿਰਣੇ ਕਾਲਜੇ ਪੀ ਲਓਗੇ ਖਾਲੀ ਪੇਟ, ਤਾਂ ਤੁਹਾਡੇ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ ਜੀ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹ ਆਪਾਂ ਨੇ ਲਿੱਤਾ ਜੀ, ਇਹ ਪਾਣੀ ਲੈ ਲਿਆ ਆਪਾਂ ਨੇ, ਗਲਾਸ ਤੋਂ ਘੱਟ ਹੈਗਾ ਇਹ ਪਾਣੀ। ਤੇ ਇਹ ਆਪਾਂ ਨੇ ਕੱਚਾ ਦੁੱਧ ਲੈਤਾ ਜੀ, ਦੁੱਧ ਨੂੰ ਆਪਾਂ ਨੇ ਪੁਣ ਕੇ ਲੈਣਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜ੍ਹੀ ਜਿਹੀ ਚੀਨੀ, ਖੰਡ ਇਹਦੇ ਵਿੱਚ ਪਾਣੀ 'ਚ। ਜੇਕਰ ਤੁਸੀਂ ਪਾਉਣੀ ਹੈ ਤਾਂ ਪਾ ਸਕਦੇ ਹੋ ਜੀ, ਨਹੀਂ ਪਾਣੀ 'ਚ ਇਹ ਖੰਡ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਜ਼ਰੂਰੀ ਨਹੀਂ ਹੈਗੀ ਇਹ। ਕਈ ਵੀ ਭੈਣ ਭਰਾ ਮਿੱਠਾ ਨਹੀਂ ਪੀਂਦੇ ਹੁੰਦੇਗੇ, ਨਹੀਂ ਪਸੰਦ ਹੁੰਦਾ, ਤਾਂ ਇਹਦੇ ਲਈ ਜੀ ਆਪਾਂ ਨੇ ਇੱਕ ਚਮਚ ਲਿੱਤਾ ਇਹ ਖੰਡ ਦਾ। ਤੇ ਆਪਾਂ ਨੇ ਖੰਡ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਗਾ। ਇਸ ਤਰੀਕੇ ਨਾਲ ਆਪਾਂ ਖੰਡ ਘੋਲ ਲਾਂਗੇ। ਤੇ ਕਈ ਭੈਣ ਭਰਾ ਤਾਂ ਜੀ ਇਹੋ ਜਿਹੇ ਹੁੰਦੇ ਜਿਹੜੇ ਡੇਲੀ ਤੇਜ਼ਾਬ ਦੀ ਗੋਲੀ ਲੈਂਦੇ, ਕੈਪਸੂਲ ਲੈਂਦੇ ਆ, ਤੇ ਕੁਛ ਵੀ ਉਹਨਾਂ ਨੂੰ ਨਹੀਂ ਮਾਫਕ ਹੁੰਦਾ ਖਾਣਾ ਪੀਣਾ, ਜਿਵੇਂ ਖੱਟਾ ਮਿੱਠਾ ਕੁਛ ਵੀ ਖਾ ਪੀ ਲੈਂਦੇ ਆ ਤਾਂ ਨਾਲ ਦੀ ਨਾਲ ਤੇਜ਼ਾਬ ਬਣ ਜਾਂਦਾ ਉਹਨਾਂ ਦੇ। ਤੇ ਇਹ ਬਣਾ ਕੇ ਪੀ ਲਓ ਜੀ, ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਤੇ ਹੁਣ ਆਪਾਂ ਇਹ ਪਾ ਦਾਂਗੇ ਜਿਹੜਾ ਦੁੱਧ ਆ ਇਹ, ਤੇ ਇਹਨੂੰ ਆਪਾਂ ਪਾ ਦਾਂਗੇ ਇਹਦੇ ਵਿੱਚ। ਤੇ ਇਹ ਇੱਕ ਗਲਾਸ ਪੂਰਾ ਬਣ ਕੇ ਤਿਆਰ ਹੋ ਜਾਊਗਾ ਜੀ। ਪੌਣਾ ਕੁ ਗਲਾਸ ਤੁਸੀਂ ਪਾਣੀ ਦਾ ਲੈ ਲੈਣਾ ਤੇ ਥੋੜ੍ਹਾ ਜਿਹਾ ਦੁੱਧ ਲੈ ਲੈਣਾ ਇਹ। ਤੇ ਹੁਣ ਇਹ ਡਰਿੰਕ ਬਣ ਕੇ ਆਪਣੀ ਬਿਲਕੁਲ ਤਿਆਰ ਹੈ ਜੀ ਪੀਣ ਲਈ। ਤੇ ਸਵੇਰੇ ਤੁਸੀਂ ਡੇਲੀ ਇਸੇ ਤਰੀਕੇ ਨਾਲ ਹੀ ਡਰਿੰਕ ਇਹ ਤਿਆਰ ਕਰਨੀ ਹੈ ਤੇ ਪੀ ਲੈਣੀ ਹੈਗੀ ਖਾਲੀ ਪੇਟ। ਤੇ ਫਿਰ ਜਿਵੇਂ ਚਾਹ ਪਾਣੀ ਪੀਣਾ ਗਾ ਤਾਂ ਥੋੜ੍ਹਾ ਜਿਹਾ ਠਹਿਰ ਕੇ ਪੀ ਲੈਣਾ ਜੀ, ਅੱਧਾ ਘੰਟਾ ਜਾਂ ਘੰਟਾ ਬਾਅਦ। ਤੇ ਸਵੇਰੇ ਖਾਲੀ ਪੇਟ ਪਹਿਲਾਂ ਇਹ ਤੁਸੀਂ ਇਹੀ ਚੀਜ਼ ਬਣਾ ਕੇ ਪੀਣੀ ਹੈਗੀ ਤੇ ਫਿਰ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ ਤੁਹਾਡੇ। ਤੇ ਨਾ ਤੁਹਾਨੂੰ ਗੋਲੀਆਂ ਲੈਣ ਦੀ ਲੋੜ, ਨਾ ਕੈਪਸੂਲ, ਕੋਈ ਵੀ ਮੈਡੀਕਲ ਦਵਾਈ ਲੈਣ ਦੀ ਲੋੜ ਨਹੀਂ ਹੈਗੀ। ਫਿਰ ਜੋ ਮਰਜ਼ੀ ਖਾਓ ਪੀਓ, ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਤੇ ਅੱਜ ਦੀ ਵੀਡੀਓ ਆਪਣੀ ਇਹੀ ਸੀ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਇੱਕ ਵਾਰ ਤੁਸੀਂ ਵੀ ਇਹ ਤਰੀਕਾ ਵਰਤ ਕੇ ਜ਼ਰੂਰ ਵੇਖਣਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।